ਅਸੀਂ ਅਸੀਂ ਸਾਡਾ ਪਿੰਡ ਡਬਿੱਡਾ ਹਰਿਆਣਾ, ਸਾਡੀ ਸ਼ੁਭਮ ਪ੍ਰਿੰਟਿੰਗ ਪ੍ਰੈਸ ਜਿਹੜੀ ਕਿ ਬੜੇ ਸਮੇਂ ਤੋਂ ਚੱਲ ਰਹੀ ਹੈ। ਇਹ ਸ਼ੁਭਮ ਪ੍ਰਿੰਟਿੰਗ ਪ੍ਰੈਸ ਆਪੋਜੀਟ ਹੀਰੋ ਮੋਟਰਸਾਈਕਲ ਦੇ ਸਾਹਮਣੇ ਹੈ ਅਤੇ ਅਸੀਂ ਵਿਆਹ ਸ਼ਾਦੀਆਂ ਦੇ ਕਾਰਡ ਛਾਪਦੇ ਹਾਂ। ਇਲਾਕਾ ਨਿਵਾਸੀਆਂ ਨੂੰ ਸੂਚਿਤ ਕੀਤਾ ਜਾਂਦਾ ਹੈ ਵੀ ਕੋਈ ਵੀ ਕਿਸੇ ਕਿਸਮ ਦਾ ਵੈਡਿੰਗ ਕਾਰਡ ਹੋਵੇ, ਸਾਡੇ ਕੋਲ ਆਉਣ ਦੀ ਕਿਰਪਾਲਤਾ ਕਰਨੀ ਜੀ, ਧੰਨਵਾਦੀ ਹੋਵਾਂਗੇ। ਤਰ੍ਹਾਂ ਦੇ ਵੈਡਿੰਗ ਕਾਰਡ ਵਧੀਆ ਤਰੀਕੇ ਨਾਲ ਹੀ ਛਾਪੀਦੇ ਹੈ, ਤਸੱਲੀ ਬਖਸ਼ ਕੰਮ ਕੀਤਾ ਜਾਂਦਾ ਹੈ। ਇਹ ਵੈਡਿੰਗ ਕਾਰਡ ਅਸੀਂ ਛਾਪੀਦੇ ਨੇ। ਸ਼ਹਿਰ ਨਾਲੋਂ ਸਸਤੇ ਵੈਡਿੰਗ ਕਾਰਡ ਤੁਹਾਨੂੰ ਮਿਲਣਗੇ ਵਧੀਆ ਤਰੀਕੇ ਨਾਲ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।